ਗਦੇ ਬਣਾਉਣਾ ਚੁਲਾਕ ਢੇਲਰ ਕੋਨੇਕ پاک ਸਦਾ ਸਮਝੋ ਕਰਾਕ ਮਾਪਿਆਂ ਦੀ ਗਾਲ ਜੀ ਰੱਖੀਏ ਮਲਾਪ ਸਦਾ ਵੀਰਾਂ ਨਾਲ ਜੀ ਹੋਵੇ ਮਾੜੀ ਮੋਟੀ ਗੱਲ ਲਈਏ ਕਾਲ ਜੇ ਤੇ ਚੱਲ ਗੁੱਸਾ ਹੁੰਦਾ ਘੜੀ ਪਲ ਗੱਲ ਨੂੰ ਵਧਾਈਏ ਨਾ ਰੋਸ ਕੇ ਪਤੀ ਦੇ ਨਾਲ ਪੇਕੇ ਗਈ ਇਹ ਨਾ ਉਹ ਦਿਲ ਰੱਖੋ ਨੇਕ پاک ਕਦੇ ਬਣੋ ਨਾ ਚਲਾਕ ਸਦਾ ਸਮਝੋ ਖਰਾਕ ਮਾਪਿਆਂ ਦੀ ਗਾਲ ਜੀ ਰੱਖੀਏ ਮਲਾਪ ਸਦਾ ਵੀਰ ਨਾਲ ਜੀ ਹੋਵੇ ਮਾੜੀ ਮੋਟੀ ਗੱਲ ਲਈਏ ਕਾਲ ਜੇ ਤੇ ਚੱਲ ਗੁੱਸਾ ਹੁੰਦਾ ਘੜੀ ਪਲ ਗੱਲ ਨੂੰ ਵਧਾਈਏ ਨਾ ਰੋਸ ਕੇ ਖਸਮ ਨਾਲ ਪੇਕੇ ਜਾਈਏ ਨਾ ਉਹ ਪੈਸੇ ਨਾਲ ਨਹੀਂ ਜਹਾਨ ਕੁੰਡੀ ਜਿਤਾ ਤਿਛਾ ਨਾ ਦਿੱਤੀ ਰੱਬ ਨੇ ਜ਼ਬਾਨ ਸਦਾ ਮਿੱਠਾ ਬੋਲੀਏ ਬਰਦੇ ਦੀ ਗੱਲ ਨੂੰ ਕਦੇ ਨਾ ਫੋਲੀਏ ਕਦੇ ਟੁੱਕੀਏ ਨਾ ਭੁੱਲੇ ਅੱਖਾਂ ਨੀਵਿਆਂ ਦਾ ਮੁੱਲ ਕਈ ਕਰੋੜ ਪੈਂਦਾ ਜੇ ਚੋਰੀ ਦਾ ਸਮਾਨ ਲੁਕਿਆ ਨਾ ਰਹਿਦਾ ਜੇ ਚੰਗੇ ਹੱਕ ਦੀ ਕਮਾਈ ਸਦਾ ਕਰੀਏ ਭਲਾਈ ਆਖੋ ਸਦਾ ਪਰਜਾਈ ਸੱਜਣਾਂ ਦੀ ਨਾਲ ਨੂੰ ਦੂਰਾ ਮੱਤਾ ਟੇਕੀਏ ਕਮੀਨੇ ਆ ਇਹ ਰੁੱਝੇ ਕੰਮ ਵਿੱਚ ਰਹੀਏ ਮੀਆਂ ਬੀਵੀ ਨੇ ਦੋ ਪਈਏ ਜ਼ਿੰਦਗੀ ਦੀ ਗੱਡੀ ਦੇ ਐਵੇਂ ਇੱਕ ਦੂਜੇ ਜਿਨੀ ਖੋਟ ਗੱਡੀ